ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੂੰ ਪੱਥਰ ਮਾਰਨੇ। ਮੱਕਾ ਤੋਂ ਗੁਰੂ ਜੀ ਬਗਦਾਦ ਪਹੁੰਚੇ। ਇਹ ਸ਼ਹਿਰ ਵੀ ਇਸਲਾਮ ਦਾ ਵੱਡਾ ਗੜ੍ਹ ਸੀ। ਆਪ ਨਗਰ ਤੋਂ ਬਾਹਰ ਇੱਕ ਨਿਵੇਕਲੀ ਥਾਂ ਤੇ ਜਾ ਟਿਕੇ। ਫਜਰ ਦੇ ਸਮੇਂ ਮੁੱਲਾਂ ਨੇ ਬਾਂਗ ਦਿੱਤੀ ਅਤੇ ਲੋਕ ਨਮਾਜ਼ ਪੜ੍ਹਨ ਲਈ ਮਸੀਤੇ ਜਾਣੇ ਸ਼ੁਰੂ ਹੋਏ। ਗੁਰੂ ਜੀ ਨੇ ਮਿੱਠੀ ਧੁਨ ਵਿੱਚ ਸਤ ਕਰਤਾਰ, ਸਤ ਕਰਤਾਰ ਦਾ ਜਾਪ ਸ਼ੁਰੂ ਕੀਤਾ। ਲੋਕਾਂ ਦੇ ਕੰਨੀਂ ਇਹ ਵੀ ਨਵੀਂ ਕਿਸਮ ਦੀ ਬਾਂਗ ਪਈ ਤਾਂ ਉਹ ਹੈਰਾਨ ਹੋਣ ਲੱਗੇ। ਇਸੇ ਵੇਲੇ ਭਾਈ ਮਰਦਾਨੇ ਨੇ ਰਬਾਬ ਵਜਾਉਣੀ ਸ਼ੁਰੂ ਕਰ ਦਿੱਤੀ ਤੇ ਗੁਰੂ ਜੀ ਉਸ ਦੀ ਤਾਲ ਨਾਲ ਸ਼ਬਦ ਉਚਾਰਨ ਲੱਗੇ। ਇਸਲਾਮ ਵਿੱਚ ਰਾਗ ਸੰਗੀਤ ਨਿਖੇਧ ਮੰਨਿਆ ਜਾਂਦਾ ਹੈ। ਉਸੇ ਇਸਲਾਮ ਦੇ ਗੜ੍ਹ ਵਿੱਚ ਸ਼ਰ੍ਹਾ ਦੀ ਇਹ ਉਲੰਘਣਾ ਹੁੰਦੀ ਵੇਖ ਕੇ ਕੱਟੜਵਾਦੀ ਮੁਸਲਮਾਨ ਕ੍ਰੋਧਿਤ ਹੋ ਗਏ। ਉਹਨਾਂ ਨੇ ਉਸੇ ਵੇਲੇ ਬਗਦਾਦ ਦੇ ਹਾਕਮ ਦੇ ਵੱਡੇ ਪੀਰ ਕੋਲ ਜਾ ਸ਼ਿਕਾਇਤ ਕੀਤੀ। ਉਹਨਾਂ ਨੇ ਵਿਚਾਰ ਕਰਕੇ ਹੁਕਮ ਜਾਰੀ ਕੀਤਾ ਕਿ ਦੋਹਾਂ ਕਾਫਰਾਂ ਨੂੰ ਫੌਰਨ ਸੰਗਸਾਰ ਕੀਤਾ ਜਾਵੇ, ਭਾਵ ਪੱਥਰ ਮਾਰ-ਮਾਰ ਕੇ ਮਾਰ ਦਿੱਤਾ ਜਾਏ। ਹੁਕਮ ਮਿਲਦਿਆਂ ਹੀ ਲੋਕ ਰੋੜੇ ਲੈ ਕੇ ਗੁਰੂ ਜੀ ਤੇ ਭਾਈ ਮਰਦਾਨੇ ਵੱਲ ਉਮਲ ਪਏ। ਪਰ ਜਿਵੇਂ ਹੀ ਉਹਨਾਂ ਦੀਆਂ ਨਜ਼ਰਾਂ ਸਤਿਗੁਰਾਂ ਦੇ ਇਲਾਹੀ ਨੂਰ ਭਰੇ ਚਿਹਰੇ ਤੇ ਪਈਆਂ, ਉਹਨਾਂ ਦੇ ਹੱਥ ਰੁਕ ਗਏ ਤੇ ਉਹ ਗੁਰੂ ਜੀ ਵੱਲ ਵੇਖਦੇ ਰਹਿ ਗਏ। ਤਦ ਗੁਰੂ ਜੀ ਨੇ ਮਿੱਠੇ ਬਚਨਾਂ ਦੁਆਰਾ ਉਹਨਾਂ ਨੂੰ ਸੱਚ ਧਰਮ ਦਾ ਗਿਆਨ ਕਰਵਾਇਆ। ਲੋਕਾਂ ਦਾ ਕ੍ਰੋਧ ਸ਼ਾਂਤ ਹੋ ਗਿਆ। ਉਹ ਅਚਰਜ ਵਿੱਚ ਡੁੱਬੇ ਸਤਿਗੁਰਾਂ ਦੇ ਸਤ ਬਚਨ ਸੁਣਦੇ ਗਏ ਤੇ ਨਿਹਾਲ ਹੁੰਦੇ ਗਏ। ਵੱਡੇ ਪੀਰ ਨੂੰ ਖਬਰ ਹੋਈ ਤਾਂ ਉਹ ਵੀ ਇਸ ਅਨੋਖੇ ਫਕੀਰ ਨੂੰ ਵੇਖਣ ਪਹੁੰਚਾ। ਉਸਨੇ ਗੁਰੂ ਜੀ ਤੇ ਕਈ ਪ੍ਰਕਾਰ ਦੇ ਸਵਾਲ ਕੀਤੇ। ਗੁਰੂ ਜੀ ਨੇ ਦਲੀਲ ਭਰੇ ਢੰਗ ਨਾਲ ਉੱਤਰ ਦਿੱਤੇ, ਜਿਸ ਨਾਲ ਪੀਰ ਹੋਰਾਂ ਦੀ ਪੂਰੀ ਤਰ੍ਹਾਂ ਤਸੱਲੀ ਹੋ ਗਈ। ਗੁਰੂ ਜੀ ਨੇ ਸਭਨਾਂ ਨੂੰ ਕੱਟੜਵਾਦ ਤੇ ਅੰਧ ਵਿਸ਼ਵਾਸ ਤਿਆਗ ਕੇ ਸੱਚ ਧਰਮ ਦਾ ਰਾਹ ਪਕੜਨ ਦਾ ਉਪਦੇਸ਼ ਦਿੱਤਾ ਅਤੇ ਮਨੁੱਖ ਮਾਤਰ ਨੂੰ ਰੱਬ ਦਾ ਰੂਪ ਸਮਝ ਕੇ ਪਿਆਰ ਤੇ ਉਸ ਦੀ ਸੇਵਾ ਕਰਨ ਦੀ ਪ੍ਰੇਰਣਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।